ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅਕਸਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਤੋਂ ਅਸੀਂ ਤੁਹਾਨੂੰ ਡਾਕਟਰ ਜਗਜੀਤ ਸਿੰਘ ਸੰਘੇੜਾ ਹੋਣਾਂ ਦੇ ਨਾਲ ਮਿਲਾਉਂਦੇ ਹਾਂ। ਡਾਕਟਰ ਜਗਜੀਤ ਸਿੰਘ ਸੰਘੇੜਾ ਇੰਗਲੈਂਡ ਦੇ ਵਿੱਚ ਡਾਕਟਰ ਰਹੇ ਆ। ਅੱਜ ਕੱਲ੍ਹ ਉਹ ਰਿਟਾਇਰ ਹੋ ਕੇ ਸਾਲ ਦੇ ਵਿੱਚ ਦੋ ਵਾਰੀ ਬਿਲਗੇ ਆਉਂਦੇ ਆ। ਬਿਲਗਾ ਜਨਰਲ ਹਸਪਤਾਲ ਤੁਸੀਂ ਜਾਣਦੇ ਹੋ, ਉਹ ਇਹਨਾਂ ਦਾ ਹੀ ਇੱਕ ਸੁਪਨਾ ਸੀ ਤੇ ਉੱਥੇ ਹੀ ਇਹ ਸਾਲ ਦੇ ਵਿੱਚ ਦੋ ਟੂਰਾਂ ਦੇ ਵਿੱਚ ਹਸਪਤਾਲ ਨੂੰ ਬਹੁਤ ਸਾਰੇ ਜਿਹੜਾ ਆ ਉਹ ਸਹਿਯੋਗ ਕਰਕੇ ਜਾਂਦੇ ਆ। ਇਹਨਾਂ ਦਿਨਾਂ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਥਾਨ ਤੇ ਮੈਡੀਕਲ ਕੈਂਪ ਹੁਣ ਤੱਕ ਜਿਹੜੇ ਦੋ ਲੱਗ ਚੁੱਕੇ ਆ, ਤੁਸੀਂ ਦੇਖਿਆ ਮੁਫਤ ਦਵਾਈਆਂ, ਮੁਫਤ ਡਾਕਟਰੀ ਸਹੂਲਤ ਦਿੱਤੀ ਜਾ ਰਹੀ ਆ ਇਹਨਾਂ ਵੱਲੋਂ ਤੇ ਇਹਨਾਂ ਦੇ ਸਹਿਯੋਗੀਆਂ ਵੱਲੋਂ। ਤੇ ਅਸੀਂ ਜਦੋਂ ਵੀ ਡਾਕਟਰ ਸਾਹਿਬ ਇੱਥੇ ਪੰਜਾਬ ਬਿਲਗਾ ਵਿੱਚ ਆਉਂਦੇ ਆ ਤਾਂ ਇਹਨਾਂ ਕੋਲੋਂ ਇਹਨਾਂ ਦਾ ਬਹੁਤ ਤਜਰਬਾ, ਪਿਛਲੇ 50 ਸਾਲ ਦਾ ਤਜਰਬਾ ਜਿਹੜਾ, ਉਹਦੇ ਵਿੱਚੋਂ ਕੁਝ ਅੰਸ਼ ਅਸੀਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਸਾਡੇ ਸਰੋਤੇ, ਸਾਡੇ ਇਲਾਕਾ ਵਾਸੀ ਇਹਨਾਂ ਦੀਆਂ ਜਿਹੜੀਆਂ ਵਡਮੁੱਲੀਆਂ ਜਾਣਕਾਰੀਆਂ ਉਹਨਾਂ ਤੋਂ ਜਾਗਰੂਕ ਹੋਣ। ਇਸ ਲਈ ਇਸ ਨੂੰ ਲੈ ਕੇ ਅੱਜ ਵੀ ਅਸੀਂ ਜੁੜੇ ਹਾਂ। ਤੇ ਅੱਜ ਵੀ ਜਿਹੜੇ ਸਾਡੇ ਮੁੱਦੇ ਆ, ਉਹਦੇ ਵਿੱਚ ਅਸੀਂ ਗੱਲ ਕਰਨੀ ਹੈ ਕਿ ਜਿਵੇਂ ਕਿ ਪਿਛਲੇ ਸਮੇਂ ਇਹਨਾਂ ਨੇ ਬਿਲਗੇ ਦੇ ਛੱਪੜਾਂ ਬਾਰੇ ਗੱਲ ਕੀਤੀ ਸੀ, ਅਗਰ ਛੱਪੜ ਖਤਮ ਹੋਣ ਤਾਂ ਬਿਮਾਰੀਆਂ ਖਤਮ ਹੋ ਜਾਣਗੀਆਂ। ਤੇ ਉਹਦੇ ਨਾਲ ਹੀ ਇਹਨੇ ਗੱਲ ਕੀਤੀ ਸੀ, ਇਹ ਤੇ ਆਪਾਂ ਗੱਲਾਂ ਕਰਦੇ ਕਰਦੇ ਗੱਲ ਕਰਾਂਗੇ ਕਿ ਵਾਕਿਆ ਛੱਪੜ ਖਤਮ ਹੋਣ ਨਾਲ ਬਿਮਾਰੀਆਂ ਖਤਮ ਹੋਣਗੀਆਂ ਜਾਂ ਘਟਣਗੀਆਂ, ਉਹ ਜਾਣਕਾਰੀ ਲਵਾਂਗੇ ਇਹਨਾਂ ਕੋਲ। ਤੇ ਅਗਲੀ ਗੱਲ ਇਹ ਆ ਵੀ ਬਿਲਗਾ ਜਨਰਲ ਹਸਪਤਾਲ ਦਾ ਨਾਂ ਉਸ ਵੇਲੇ ਬਿਲਗਾ ਜਨਰਲ ਹਸਪਤਾਲ ਚੈਰੀਟੇਬਲ ਰੱਖਿਆ ਗਿਆ ਸੀ ਤੇ ਲੋਕਾਂ ਦਾ ਅਕਸਰ ਇਹ ਸਵਾਲ ਹੈ ਕਿ ਚੈਰੀਟੇਬਲ ਤੋਂ ਚੈਰਿਟੀ ਜਿਹੜੀ ਆ, ਜਿਹੜਾ ਫ੍ਰੀ ਇਲਾਜ ਆ ਹੋਣਾ ਚਾਹੀਦਾ। ਇਹਨਾਂ ਤੋਂ ਪੁੱਛਣਾ ਅਸੀਂ ਬਣਦਾ ਕਿ ਕਿੰਨਾ ਕੁ ਸੰਭਵ ਹੈ। ਉਸ ਤੋਂ ਅੱਗੇ ਅਸੀਂ ਗੱਲ ਕਰਾਂਗੇ ਬਿਲਗੇ ਦੀ ਹਰਿਆਲੀ ਲਈ ਭਾਵੇਂ ਆਪਾਂ ਸਾਰੇ ਹੀ ਸੋਚਦੇ ਹਾਂ, ਇਹਨਾਂ ਦਾ ਵੀ ਇੱਕ ਜਿਹੜਾ ਆ ਮਨ ਦਾ ਸਵਾਲ ਆ ਜਾਂ ਇਹਨਾਂ ਦਾ ਇੱਛਾ ਆ ਕਿ ਇੱਥੇ ਹਰਿਆਲੀ ਜਿਹੜੀ ਆ ਉਹ ਬਹੁਤ ਜ਼ਿਆਦਾ ਲੋੜ ਹੈ। ਤੇ ਉਹ ਤੋਂ ਅਗਲਾ ਇਹਨਾਂ ਨੂੰ ਸਵਾਲ ਅਸੀਂ ਕਰਨਾ ਆ ਬਈ ਇਹ ਸਾਨੂੰ ਪਿਛਲੇ ਸਮੇਂ ਵਿੱਚ ਇਹ ਜਾਣਕਾਰੀ ਦਿੰਦੇ ਰਹੇ ਕਿ ਅਸੀਂ ਪੰਜਾਬ ਤੋਂ ਬਾਹਰ ਉਹਨਾਂ ਥਾਵਾਂ ਨੂੰ ਦੇਖਣ ਜਾਂਦੇ ਆ ਜਿਹੜੀਆਂ ਇਤਿਹਾਸਕ ਹੈ। ਇਹਨਾਂ ਦਾ ਕਹਿਣਾ ਵੀ ਸਾਡਾ ਵੀ ਇਹ ਜਿਹੜਾ ਏਰੀਆ ਹੈ, ਇਹ ਵੀ ਇਤਿਹਾਸਕ ਹੈ। ਤੇ ਇਹ ਅਗਰ ਜੇ ਇਹ ਇਤਿਹਾਸਕ ਹੈ ਤੇ ਇਹਨਾਂ ਤੋਂ ਜਾਣਦੇ ਹਾਂ ਵੀ ਉਹ ਕਿਹੜੇ ਕਿਹੜੇ ਇਹਨਾਂ ਨੇ ਸਥਾਨ ਦੇਖੇ ਆ ਜਿਹੜੇ ਇਹਨਾਂ ਨੂੰ ਇਤਿਹਾਸਕ ਲੱਗੇ ਆ। ਤੇ ਉਸ ਤੋਂ ਅੱਗੇ ਗੱਲ ਕਰਾਂਗੇ ਵੀ ਇਹਨਾਂ ਨੇ ਹੁਣ ਤੱਕ ਜਿਹੜੀਆਂ ਬੁੱਕਾਂ ਰਿਲੀਜ਼ ਕੀਤੀਆਂ ਆ, ਯਾਨੀ ਲਿਖਤ ਇਹਨਾਂ ਦੀ ਆ, ਅਗਾਂਹ ਕਿਹੜੀ ਕਿਤਾਬ ਆ ਰਹੀ ਆ, ਉਹਦੇ ਤੇ ਵੀ ਗੱਲ ਕਰਾਂਗੇ। ਹੋਰ ਵੀ ਡਾਕਟਰ ਸਾਹਿਬ ਦੇ ਬਹੁਤ ਸੁਪਨੇ ਆ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਤੇ ਬਿਲਗੇ ਤੇ ਜਦੋਂ ਬੱਸ ਸਟੈਂਡ ਤੇ ਤੁਸੀਂ ਆਉਂਦੇ ਆ ਤੇ ਉੱਥੇ ਇੱਕ ਤਲਾਬ ਹੈ, ਧਾਰਮਿਕ ਸਥਾਨ ਨਾਲ ਜੁੜਿਆ ਹੋਇਆ ਮੰਦਿਰ ਹੈ, ਸ਼ਿਵ ਮੰਦਿਰ ਦੇ ਨਾਲ ਧਾਰਮਿਕ ਇਹ ਤਲਾਅ ਦੀਆਂ ਜਿਹੜੀਆਂ ਉਮੀਦਾਂ ਜੁੜੀਆਂ, ਉਹਦੇ ਤੇ ਵੀ ਇਹਨਾਂ ਦਾ ਧਿਆਨ ਕੇਂਦਰ ਰਹਿੰਦਾ। ਉਹਦਾ ਵੀ ਸਵਾਲ ਇਹਨਾਂ ਨੂੰ ਕਰਾਂਗੇ। ਉਹਦੇ ਬਾਰੇ ਵੀ ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਅੰਦਰ ਇੱਕ ਖਾਹਿਸ਼ ਆ, ਉਹ ਵੀ ਇਹਨਾਂ ਦੀ ਖਾਹਿਸ਼ ਜਿਹੜੀ ਆ ਤੁਹਾਨੂੰ ਸੁਣਾਉਣੀ ਆ। ਤੇ ਆਓ ਪਹਿਲਾਂ ਡਾਕਟਰ ਜਗਜੀਤ ਸਿੰਘ ਸੰਘੇੜਾ ਦਾ ਸਵਾਗਤ ਕਰ ਲੈਂਦੇ ਆ ਤੇ ਇਹਨਾਂ ਤੋਂ ਜਾਣਦੇ ਆ ਜਿਹੜੇ ਮੈਂ ਤੁਹਾਨੂੰ ਸਵਾਲ ਸੁਣਾਏ ਆ ਉਹਨਾਂ ਬਾਰੇ। ਤੇ ਡਾਕਟਰ ਬਿਲਗਾ, ਡਾਕਟਰ ਜਗਜੀਤ ਸਿੰਘ ਸੰਘੇੜਾ ਜੀ, ਤੁਹਾਡਾ BilgaNews Online ਤੇ ਸਵਾਗਤ ਹੈ।
Thank you, Rajinder. Thank you from Bilga News. Again, ਤੁਸੀਂ ਇਨਵਾਈਟ ਕੀਤਾ ਤੇ ਡਿਸਕਸ ਕਰਨ ਲਈ ਮੈਂ ਹੋਰ ਸਾਰਿਆਂ ਨੂੰ welcome ਕਰਦਾ, ਆਪਣੇ ਜਿਹੜੇ ਹੈਗੇ ਆ ਗਲੋਬਲ ਆਡੀਅੰਸ, ਉਹ ਗਲੋਬਲ ਸਟੈਂਡਿੰਗ ਆਡੀਅੰਸ।
ਬਿਲਕੁਲ।
ਤੇ ਉਹਨਾਂ ਨੂੰ thank you ਕਰਦਾ।
ਤੇ ਮੈਂ ਆਪਣੇ ਸਰੋਤਿਆਂ ਨੂੰ ਦੱਸਿਆ ਵੀ ਸਾਲ 'ਚ ਦੋ ਵਾਰੀ ਆਉਂਦੇ ਤੁਸੀਂ।
ਹਾਂਜੀ।
ਤੇ ਜਦੋਂ ਮੈਂ ਦੇਖਦਾ ਤੁਹਾਡਾ ਸ਼ਡਿਊਲ ਬਹੁਤ ਬਿਜ਼ੀ ਹੁੰਦਾ, ਤੇ ਇਸ ਬਿਜ਼ੀ ਸ਼ਡਿਊਲ ਦੇ ਵਿੱਚ ਮੈਨੂੰ ਵੀ ਤੁਸੀਂ ਸਮਾਂ ਜਿਹੜਾ ਆ ਔਖਾ ਸੌਖਾ ਦਿੰਦੇ ਆ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੇਰੇ ਜਿਹੜੇ ਸਰੋਤੇ ਮੈਨੂੰ ਸੁਣਨ ਵਾਲੇ ਆ, ਮੈਂ ਉਹਨਾਂ ਨੂੰ ਤੁਹਾਡੇ ਕੋਲ ਬਹੁਤ ਵਡਮੁੱਲਾ ਖਜ਼ਾਨਾ, ਤੁਸੀਂ ਡਾਕਟਰ ਵੀ ਰਹੇ ਆ, ਤੁਸੀਂ ਸਪੋਰਟਸ ਬਾਰੇ ਬਹੁਤ ਜਾਣਦੇ ਆ, ਤੁਸੀਂ ਹਿਸਟਰੀ ਬਾਰੇ ਬਹੁਤ ਜਾਣਦੇ ਆ, ਤੇ ਮੇਰੇ ਜਿਹੜੇ ਨਾ ਸਰੋਤੇ ਵਿਦੇਸ਼ਾਂ 'ਚ ਬੈਠੇ ਆ ਇਸ ਇਲਾਕੇ ਨਾਲ ਸੰਬੰਧਿਤ, ਉਹ ਮੈਨੂੰ ਫੋਨ ਕਰਕੇ ਅਕਸਰ ਜਿਹੜੇ ਤੁਹਾਡੇ ਵਡਮੁੱਲੇ ਵਿਚਾਰ ਆ ਉਹਨਾਂ ਤੇ ਟਿੱਪਣੀ ਵੀ ਕਰਦੇ ਆ, ਸਲਾਹੁੰਦੇ ਵੀ ਆ। ਤੇ ਮੈਂ ਆਸ ਕਰਦਾ ਆ ਵੀ ਜਿਹੜਾ ਅੱਜ ਦਾ ਆਪਣਾ ਪ੍ਰੋਗਰਾਮ ਆ, ਉਹਨੂੰ ਵੀ ਸੁਣ ਕੇ ਆਪਾਂ ਨੂੰ ਜਿਹੜਾ ਆ ਦੂਰੋਂ ਬੈਠੇ ਲੋਕ ਜਿਹੜੇ ਆ ਉਹ ਜ਼ਰੂਰ ਇੱਥੇ ਕਮੈਂਟ ਵੀ ਕਰਨਗੇ, ਵਿਚਾਰ ਵੀ ਕਰਨਗੇ, ਆਪਾਂ ਆਸ ਕਰਦੇ ਆ। ਤੇ ਹੁਣ ਮੈਨੂੰ ਇਹ ਦੱਸਿਓ ਵੀ ਤੁਹਾਡਾ ਇਸ ਵਾਰ ਆਏ ਆ, ਕਿਹੋ ਜਿਹਾ ਸ਼ਡਿਊਲ ਚੱਲ ਰਿਹਾ?
ਬਹੁਤ ਬਿਜ਼ੀ ਰਹੇ ਹਾਂ, ਬਹੁਤ ਬਿਜ਼ੀ ਰਹੇ ਹਾਂ। 5 ਵੀਕ ਹੋਏ ਨਹੀਂ ਤੇ ਤੈਨੂੰ ਪਤਾ ਹੀ ਆ, 50 ਸਾਲ ਪਹਿਲੀ ਵਾਰ ਆਇਆ ਸੀ ਇੱਥੇ।
ਜੀ।
ਤੇ ਉਹ ਫੇਰ ਅਸੀਂ ਚਾਰ ਵਾਰੀ ਆਉਂਦੇ ਸੀਗੇ।
ਜੀ।
ਵਾਈਫ ਟੀਚਰ, ਤੈਨੂੰ ਪਤਾ ਹੀ ਆ।
ਬਿਲਕੁਲ।
ਹੌਲੀਡੇ ਆਈ ਸਕਦੀ ਸੀ।
ਠੀਕ ਹੈ।
ਦੋ ਦੋ ਵੀਕ ਆਉਂਦੇ ਸੀ। ਹੁਣ ਰਿਟਾਇਰਡ, ਸੈਮੀ ਰਿਟਾਇਰ, ਮੈਂ ਵਰਡ ਰਿਟਾਇਰਮੈਂਟ ਨਹੀਂ ਲਾਈਕ ਕਰਦਾ। ਡਾਕਟਰ ਡਾਕਟਰ ਰਹਿੰਦਾ, ਟੀਚਰ ਟੀਚਰ ਰਹਿੰਦੇ ਆ। ਸੋ ਇਹਦਾ ਮਤਲਬ ਨਹੀਂ, ਨਹੀਂ, ਮੈਂ ਫੁੱਲੀ ਰਿਟਾਇਰ ਨਹੀਂ ਹਾਂ, ਕੋਈ ਕੰਮ ਕਰਦਾ, ਉੱਥੇ ਸੈਸ਼ਨ ਕਰਦੇ ਹਾਂ।
ਬਾਜਵੀਂ ਡਿਊਟੀ ਤੋਂ ਤੁਸੀਂ ਫ੍ਰੀ ਹੋ ਗਏ, ਬਾਜਵੀਂ ਡਿਊਟੀ।
ਸੋ ਪ੍ਰੈਕਟਿਸ, ਵਾਈਫ ਵੀ ਥੋੜ੍ਹੀ ਕਰਦੀ ਆ।
ਅੱਛਾ, ਕਰਦੇ ਆ।
ਸੋ ਵਰਡ ਰਿਟਾਇਰਮੈਂਟ ਮੈਂ ਲਾਈਕ ਨਹੀਂ ਕਰਦਾ ਯੂਜ਼।
ਜੀ।
ਚਾਹੀਦਾ ਨਹੀਂ ਯੂਜ਼ ਕਰਨਾ।
ਠੀਕ ਹੈ।
ਓਕੇ, ਐਨੀਵੇ, ਸੋ ਬਿਜ਼ੀ ਹਸਪੀਟਲ ਨਾਲ ਹੋਰ ਵੀ ਤੇ ਬਿਜ਼ੀ ਬੰਦੇ ਆ, ਵਿਆਹ ਵੀ ਸੀ ਤੇ।
ਤੇ ਅੱਛਾ, ਸਾਡੇ ਸਰੋਤਿਆਂ ਨੂੰ ਦੱਸਿਓ ਵੀ ਇਸ ਵਾਰ ਹਸਪੀਟਲ ਨੂੰ ਨਵੇਂ ਜਿਹੜੇ ਆ ਕੋਈ ਸਾਧਨ ਕੀ ਕਰਕੇ ਚੱਲੇ ਆ, ਉਹ ਵੀ ਛੋਟਾ ਜਿਹਾ ਮੈਸੇਜ ਦੇ ਦਿਓ।
ਜੀ। ਵੈਲ, ਇੱਕ ਤਾਂ ਆਪਾਂ ਗੱਡੀ ਲੈ ਕੇ ਦਿੱਤੀ ਆ ਤੈਨੂੰ, ਐਜ਼ you know, ਆਪਣੇ ਐਵਰੀ ਮਾਰਨਿੰਗ ਥੋੜਾ ਸਟਾਫ ਆਉਂਦਾ
ਲੁਧਿਆਣੇ ਤੋਂ। ਹਾਂਜੀ।
ਤੇ ਨਰਸਾਂ ਆਉਂਦੀਆਂ, ਇੱਕ ਸਪੈਸ਼ਲਿਸਟ ਆਉਂਦੇ ਆ OPD ਕਰਨ ਲਈ।
ਜੀ।
6 ਦਿਨ ਆਉਂਦੇ ਆ।
ਠੀਕ ਹੈ।
ਤੇ ਉਹਦਾ ਖਰਚ ਵੀ ਕਾਫੀ ਹੋਇਆ।
ਗੱਡੀ ਦਾ
ਇੱਕ ਤਾਂ ਟੋਲ ਕਮਰਸ਼ੀਅਲ ਬਣ ਜਾਂਦੀ ਆ।
ਜੀ।
ਇੱਕ ਤਾਂ ਟੋਲ ਲੱਗ ਜਾਣਾ, 11,000 ਹੋ ਗਿਆ।
ਠੀਕ ਹੈ।
ਫਿਰ ਅਸੀਂ ਕਰਕੇ ਇਕੱਠੇ ਹੋ ਕੇ ਗੱਡੀ ਨਵੀਂ ਲਈ ਆ ਤੇ ਬਸ। ਤੇ ਹੋਰ ਇੱਕ ਆਪਾਂ ਲਈ ਆ ਇਲੈਕਟ੍ਰਿਕ ਸਕੂਟਰ।
ਹਾਂਜੀ।
ਉਹ ਈ ਰਿਕਸ਼ਾ ਕਹਿੰਦੇ ਆ।
ਇਹਨੂੰ ਅਸੀਂ ਈ ਰਿਕਸ਼ਾ ਕਹਿੰਦੇ ਹਾਂ।
ਤੇ ਉਹਨਾਂ ਨੂੰ ਕਿਹੜੇ ਨੂੰ ਕੋਈ ਨਹੀਂ ਹੈ ਟਰਾਂਸਪੋਰਟ, ਉਹ ਪਿੰਡਾਂ ਤੋਂ ਚੁੱਕ ਸਕਦੇ ਆ।
ਠੀਕ ਹੈ, ਹਾਂ, ਬਿਲਗੇ ਦੇ ਵਿੱਚ ਸ਼ੁਰੂਆਤ ਹੋ ਗਈ।
ਹਾਂਜੀ, ਹਾਂਜੀ, yeah.
ਤੇ ਡਾਕਟਰ ਸਾਹਿਬ, ਆਪਾਂ ਪਿਛਲੇ ਸਮੇਂ 'ਚ ਜਦੋਂ ਤੋਂ ਤੁਸੀਂ BilgaNews Online ਨਾਲ ਜੁੜੇ ਆ ਤੇ ਤੁਹਾਡੇ ਮਨ 'ਚ ਇੱਕ ਦਰਦ ਸੀ ਵੀ ਬਿਲਗੇ ਦੇ ਵਿੱਚ ਛੱਪੜ ਬਹੁਤ ਆ, ਵੀ ਛੱਪੜੇ ਜਿਹੜੇ ਆ ਖਤਮ ਹੋਣੇ ਚਾਹੀਦੇ ਆ। ਉਹ ਹੁਣ ਤੁਸੀਂ ਦੇਖ ਰਹੇ ਹੋ ਸੀਵਰੇਜ ਦੀ ਖੁਦਾਈ ਹੋ ਰਹੀ ਆ, ਅੱਠ ਛੱਪੜ ਜਿਹੜੇ ਆ ਉਹ ਆਪਸ ਵਿੱਚ ਜੋੜ ਦਿੱਤੇ ਆ ਔਰ ਉਹਦਾ ਅਗਲਾ ਪ੍ਰੋਗਰਾਮ ਹੈ ਪਾਣੀ ਟ੍ਰੀਟਮੈਂਟ ਪਲਾਂਟ ਜਿਹੜਾ ਬਣ ਰਿਹਾ, ਉੱਥੇ ਟ੍ਰੀਟ ਹੋ ਕੇ ਜਾਣਾ ਅੱਗੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਇਹ ਜਿਹੜਾ ਕੰਮ ਚੱਲ ਰਿਹਾ?
ਵੈਲ, ਇਹ ਤਾਂ ਬਹੁਤ ਮੈਂ ਕਿਹੜੇ ਆਪਣੇ MLA ਆ, ਹੋਰ ਆਪਣਾ EO ਵੀ ਆ, ਸੋ ਇਲਾਕੇ ਦੀ ਕਮੇਟੀ ਵੀ ਆ।
ਜੀ।
ਮੈਂ ਬਹੁਤ ਉਹਨਾਂ ਦੀ thank you ਕਰਦਾ ਵੀ ਕਿਹੜਾ ਇਹ ਹੋ ਰਿਹਾ, because ਕਦੋਂ ਆਪਾਂ ਹਸਪੀਟਲ ਦੀ ਗੱਲ ਕੀਤੀ ਸੀ, 25 ਸਾਲ ਹੋਏ ਨੇ, 25-30 ਸਾਲ ਹੋਏ ਨੇ।
ਜੀ।
ਹਸਪੀਟਲ ਸਟਾਰਟ ਕਰਦੇ ਸੀ ਵੀ ਤੁਸੀਂ ਛੱਪੜਾਂ ਦਾ ਵੀ ਕੰਮ ਕਰਨਾ, ਛੱਪੜਾਂ ਦੇ ਡਰੇਨ ਦਾ, ਇਹ ਬਹੁਤ ਇੰਪੋਰਟੈਂਟ ਆ।
ਜੀ।
ਤੇ ਉੱਥੇ ਉਹਨਾਂ ਕੰਟਰੀਆਂ 200 ਸਾਲ ਹੋ ਗਏ ਡਰੇਨਾਂ ਪਾਏ ਨੂੰ, ਆਪਣੇ ਹਜੇ ਵੀ ਨਹੀਂ ਪੂਰਾ, ਬਟ ਹੁਣ ਲੱਗਦਾ ਕਿ ਮੈਨੂੰ ਆਮ ਵੈਰੀ ਬਹੁਤ ਪਲੀਜ਼ਡ ਹਾਂ ਬਈ ਇਹ ਕੰਮ ਹੋ ਜਾਣਾ। ਇੱਕ ਅੱਧਾ ਸਾਲ ਹੋਰ ਲੱਗ ਜੂਗਾ। ਐ ਨਾ ਪਟ ਪਟਾਈਆ ਹੁੰਦਾ ਆ, ਬਟ ਪਟ ਪਟਾਈਆ ਨੂਰਮਹਿਲ ਦੇ ਲੋਕ ਕਿੰਨੇ ਸਾਲ ਪਟ ਪਟਾਈਆ ਸੀਗਾ।
ਜੀ।
ਸੋ ਇਹਦਾ ਮਤਲਬ ਲੱਗਦਾ ਬਹੁਤ ਸੋਹਣਾ ਹੋ ਜਾਣਾ। ਤੇ ਇਹਨਾਂ ਬਿਮਾਰੀਆਂ ਕਿਹੜੀਆਂ ਮੈਂ ਅੱਗੇ ਦੱਸਿਆ ਸੀਗਾ, ਟਾਈਫਾਇਡ, ਡਿਸੈਂਟਰੀ, ਸਟਮਕ ਦੀਆਂ, ਹੋਰ ਸਮੈਲ ਆਉਂਦਾ ਆ, ਸਾਈਕੋਲੋਜੀਕਲੀ ਬਹੁਤ ਗੁੱਡ ਨਹੀਂ ਸੀਗਾ। ਸੋ ਇਹ ਲੱਗਦਾ ਪਾਰਕਾਂ ਬਣ ਜਾਣੀਆਂ, ਬਹੁਤ ਸੋਹਣਾ। ਮੈਂ ਬਹੁਤ thank you ਕਰਦਾ ਕੀ ਹੋ ਰਿਹਾ।
ਤੇ ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਡਾਕਟਰ ਸਾਹਿਬ ਹੁਣਾਂ ਨੇ ਹੀ ਪਿਛਲੇ ਸਮੇਂ 'ਚ ਇਸੇ ਹੀ BilgaNews Online ਦੇ ਮਾਧਿਅਮ ਤੋਂ ਪਿੱਪਲੀ ਸਾਹਿਬ ਗੁਰਦੁਆਰੇ ਦੇ ਅੱਗੇ ਤੁਸੀਂ ਸਵਾਲ ਕੀਤਾ ਸੀ ਵੀ ਛੱਪੜ ਜਿਹੜਾ ਆ ਉਹ ਠੀਕ ਨਹੀਂ ਲੱਗਦਾ, ਵੀ ਇੱਥੇ ਦੀਵਾਰ ਹੋਣੀ ਚਾਹੀਦੀ ਆ। ਤਾਂ ਤੁਸੀਂ ਜਦੋਂ ਕਹਿ ਕੇ ਗਏ ਸੀ, ਉਹ ਤੋਂ ਜਦੋਂ ਅਗਲੀ ਵਿਜ਼ਿਟ ਸੀ ਤਾਂ ਉੱਥੇ ਸਾਡੇ ਨਗਰ ਪੰਚਾਇਤ ਵੱਲੋਂ ਦੀਵਾਰ ਜਿਹੜੀ ਕੀਤੀ ਸੀ। ਤੇ ਅਸੀਂ ਇਸ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਡਾਕਟਰ ਸਾਹਿਬ ਜਿਹੜਾ ਵੀ ਸਵਾਲ ਕਰਦੇ ਆ, ਇਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੁੰਦੀ ਆ, ਉਹ ਜਿਹੜੀ ਆ ਉਹ ਮੇਰੇ ਖਿਆਲ ਨਾਲ ਕੁਝ ਸਾਲਾਂ ਬਾਅਦ ਪੂਰੀ ਹੋ ਜਾਂਦੀ ਆ। ਕੰਧ ਤਾਂ ਛੇਤੀ ਜਿਹੜੀ ਬਣ ਗਈ ਸੀ, ਛੱਪੜਾਂ ਲਈ ਭਾਵੇਂ ਜ਼ਰੂਰ ਕੁਝ ਸਾਲ ਲੱਗੇ ਆ।
ਪਿੱਛੇ ਉਹ ਦਿੱਤਾ ਪਿੱਛੇ, ਉਹ ਵੀ ਸਾਈਕੋਲੋਜੀਕਲੀ ਠੀਕ ਆ, ਬਟ ਹਵਾ ਤਾਂ ਹੀ ਹਵਾ ਹੀ ਆ।
ਹੋ ਗਿਆ। ਹਾਂ।
ਤੇ
ਤੇ ਡਾਕਟਰ ਸਾਹਿਬ, ਇੱਕ ਗੱਲ ਹੋਰ ਤੁਹਾਨੂੰ ਵਿੱਚੋਂ ਸਵਾਲ ਆ ਗਿਆ ਵੀ ਇੰਦਰਜੀਤ ਕੌਰ ਮਾਨ ਦਾ ਤੁਸੀਂ ਜਿਹੜਾ ਆ ਉਹ ਤਾਰੀਫ ਕੀਤੀ ਆ। ਅੱਛਾ, ਤੁਸੀਂ ਉਹਨਾਂ ਨੂੰ ਹੋਰ ਵੀ ਕਿਹਾ ਸੀ ਵੀ ਛੱਪੜ ਜਿੱਥੇ ਆ ਉੱਥੇ ਪਾਰਕ ਬਣਨੇ ਚਾਹੀਦੇ ਆ, ਗ੍ਰੀਨਰੀ।
ਹਾਂਜੀ, ਹਾਂਜੀ।
ਉਹ ਦੁਬਾਰਾ ਦੱਸਿਓ ਵੀ ਤੁਹਾਨੂੰ ਆਸ ਉਮੀਦ ਹੈ ਵੀ ਹੋ ਜੂ?
ਮੈਨੂੰ ਹੋ ਜਾਣੀ, I think 2 ਸਾਲ ਆਪਾਂ ਪਤਾ ਹੈ, ਪਿਛਲੇ ਸਾਲ ਆਪਾਂ 70 ਸਾਲ ਦੀ ਮਨਾਈ ਸੀ ਓਪਨਿੰਗ ਸਕੂਲ ਦੀ ਐਨੀਵਰਸਰੀ।
ਬਿਲਕੁਲ।
70 ਆਪਣੇ ਉਹ ਤਾਂ ਮਨਾਈ ਸੀ, ਸਾਡੇ ਮਾਸਟਰ ਸਰਦਾਰ ਡਾਕਟਰ ਸਰਦਾਰਾ ਤੇ ਉਹਦੀ ਪਹਿਲੀ ਜੌਬ ਸੀ ਤੇ 53 ਚ।
ਸਰਦਾਰਾ ਸਿੰਘ ਜੌਹਲ ਨੇ ਆਉਣਾ ਸੀ। ਜੀ, ਬਿਲਗਾ ਦੇ ਵਿੱਚ।
ਮੈਂ ਕਿਹਾ ਉਹ ਹਜੇ ਵੀ ਹੈਲਥ is 96, 97, ਹਜੇ ਵੀ ਇੰਟੈਲੈਕਚੁਅਲੀ ਅਲਰਟ ਵਾ। ਤੇ ਉਹ ਆਪਣੀ ਫਿਰ ਐਮਐਲਏ ਇੰਦਰਜੀਤ ਮਾਨ ਆਈ ਸੀ, ਮੈਂ ਅਪਰੀਸ਼ੀਏਟ ਕੀਤਾ। ਤੇ ਮੈਂ ਕਹਿੰਦਾ I think ਕਿਹੜੀ ਉਹ ਵੈਰੀ ਲੱਕੀ ਕਿੰਨਾ ਮੈਂ ਦੇਖਿਆ ਤੇ ਕੰਮ ਉਹ ਕਰ ਦਿੰਦੀ ਆ। It's not ਕਿੰਨੇ ਪੋਲੀਟੀਸ਼ੀਅਨ ਪਤਾ ਆ ਸਟੇਜ ਤੇ ਗੱਲਾਂ ਕਰ ਦਿੰਦੇ ਆ, ਹੁੰਦੇ ਨਹੀਂ, ਬਟ ਕਿੰਨਾ ਮੈਂ ਦੇਖਿਆ 2 ਸਾਲਾਂ ਵਿੱਚ, ਆਈ ਐਮ ਕੌਨਫੀਡੈਂਟ ਉਹ ਕੰਮ ਹੋ ਜਾਊਗਾ। ਤੇ ਹੋਰ ਮੈਂ ਇਹ ਤੇ ਥੋੜਾ ਕਹਿਣਾ ਚਾਹੁੰਦਾ ਵੀ ਮੇਰਾ ਚਾਂਸ ਨਹੀਂ, ਮੈਂ ਹੁਣ ਨਹੀਂ this time ਤੇ ਟਰਾਈ ਤਾਂ ਕੀਤੀ ਸੀ, ਬਟ ਉਹਦਾ she had a difficult time, ਆਹ ਸਾਲ ਦਾ ਕਾਫੀ ਡਿਫਿਕਲਟ ਸੀਗਾ ਫੈਮਿਲੀ ਵੱਲੋਂ।
ਮੇਲ ਨਹੀਂ ਹੋਇਆ। ਜੀ, ਬਿਲਕੁਲ।
ਖੁਸ਼ੀ ਵੀ, ਸੋ ਇਸ ਕੋਲੋਂ ਮੈਂ ਕੰਡੋਲੈਂਸ ਮੈਂ ਇੱਥੇ ਦੇਣਾ।
ਹਾਂ, ਬਿਲਕੁਲ।
ਐਵਰੀਬਾਡੀ ਫਰਮ ਫੈਮਿਲੀ ਤੇ ਬਟ ਮੈਂ ਕੌਨਫੀਡੈਂਟ ਹੈਗਾ ਕਿ ਉਹ ਕਹਿੰਦੀ ਆ, ਉਹ ਕਰ ਦਿੰਦੀ ਆ।
ਕਰ ਦਿੰਦੀ ਆ। ਤੇ ਇਲਾਕੇ ਦੇ ਲੋਕ ਵੀ ਕਹਿੰਦੇ ਆ, ਵਿਦੇਸ਼ਾਂ 'ਚ ਵੀ ਬੈਠੇ ਆਪਣੇ ਜਿਹੜੇ ਪੰਜਾਬੀ ਆ, ਉਹ ਕਹਿੰਦੇ ਬਿਲਗੇ ਤੇ ਬਹੁਤ ਬੀਬੀ ਮਾਨ ਜਿਹੜੀ ਆ ਉਹ ਖਿਆਲ ਕਰਦੀ, ਚਾਹੇ ਕਹਿ ਲਈਏ ਜਾਂ ਮੰਨ ਲਓ ਬਹੁਤ ਇੱਕ ਪੰਜਾਬੀ ਦਾ ਸ਼ਬਦ ਹੁੰਦਾ ਆ ਬਈ ਬਿਲਗੇ ਵਾਲਿਆਂ ਤੇ ਜ਼ਿਆਦਾ ਹੀ ਉਹ ਜਿਹੜਾ ਨਾ, ਜੇ ਅਸੀਂ ਇਹ ਕਹਿਣਾ ਚਾਹੁੰਦੇ ਆ ਬਈ ਬਿਲਗੇ ਦੇ ਵਿੱਚ ਵੋਟ ਬਹੁਤ ਆ, ਇਸ ਹਲਕੇ ਦੇ ਅੰਦਰ ਵੋਟ, ਸਾਡਾ ਹੱਕ ਵੀ ਬਣਦਾ। ਜਿਵੇਂ ਤੁਹਾਡੇ ਹੀ ਗੁਰਚਰਨ ਸਿੰਘ ਸ਼ੇਰਗਿੱਲ ਜਿਹੜੇ ਆ ਰਿਲੇਟਿਵ ਆ, ਉਹ ਵੀ ਕਹਿੰਦੇ ਆ, ਯਾਰ ਤੁਸੀਂ ਹੁਣ ਸਭ ਕੁਝ ਤੁਸੀਂ ਲੈਣਾ। ਤੇ ਉੱਥੇ ਹੀ ਇਹ ਜਿਹੜੀ ਇਤਿਹਾਸਕ ਧਰਤੀ ਆ ਤੇ ਦੇਸ਼ ਭਗਤਾਂ ਦਾ ਪਿੰਡ ਹੈ ਤੇ ਬੀਬੀ ਮਾਨ ਜਿਹੜੀ ਆ ਉਹ ਧਾਰਮਿਕ ਤੌਰ ਤੇ ਔਰ ਦੇਸ਼ ਭਗਤਾਂ ਦੀ ਜਿਹੜੀ ਇਹ ਸੰਘਰਸ਼ ਆ ਉਹਨੂੰ ਵੀ ਬਹੁਤ ਉਹ ਪਿਆਰ ਕਰਨ ਵਾਲੀ ਉਹਨਾਂ ਵੱਲੋਂ ਗੱਲ ਹੈ ਤੇ ਤਾਂਹੀਓ ਬਿਲਗੇ ਨੂੰ ਬਹੁਤ ਪਿਆਰ ਕਰਦੇ ਆ, ਤਾਂਹੀਓ ਬਿਲਗੇ ਵਿੱਚ ਬਹੁਤਾ ਜ਼ਿਆਦਾ ਆਉਂਦੇ ਆ। ਬੇਸ਼ੱਕ ਬਿਲਗੇ ਦੇ ਜਿਹੜੇ ਲੋਕ ਆ ਉਹ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਵੀ ਹੋ ਸਕਦਾ ਇੰਨਾ ਮੰਨ ਲਓ ਉਹਨਾਂ ਨੂੰ ਨਹੀਂ ਸਹਿਯੋਗ ਕਰਦੇ, ਜਿਵੇਂ ਉਹਨਾਂ ਪੋਲੀਟੀਕਲ ਤੌਰ ਤੇ ਜਦੋਂ ਵੋਟਾਂ ਦੀ ਗੱਲ ਹੁੰਦੀ ਹੈ ਤਾਂ ਉਹਦੇ ਮਨ ਦੀ ਭਾਵਨਾ ਆ ਵੀ ਜਿਹੜਾ ਮੈਂ ਬਿਲਗੇ ਲਈ ਜੋ ਕਰਦੀ ਆ ਉਹਦੇ ਬਦਲੇ ਮੈਨੂੰ ਬਿਲਗੇ ਦੇ ਲੋਕ ਜਿਹੜੇ ਆ ਉਹ ਕ੍ਰੈਡਿਟ ਵੀ ਦੇਣ। ਆਪਾਂ ਗੱਲ ਹੋਰ ਪਾਸੇ ਨੂੰ ਲੈ ਗਏ ਆ ਤੇ ਮੁੜਦੇ ਆ ਆਪਾਂ। ਮੈਂ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਦੀ ਸੋਚ ਬਿਲਗੇ ਲਈ ਜਿਹੜੀ ਬਹੁਤ ਭਾਰੂ ਆ ਵੀ ਬਿਲਗਾ ਕੁਛ ਨਮੂਨੇ ਦਾ ਜਿਹੜਾ ਨਗਰ ਬਣੇ ਹਲਕਾ ਨਕੋਦਰ ਵਿੱਚ।
ਨਹੀਂ, ਮੈਂ ਕਹਿੰਦਾ ਬਿਲਗਾ ਨਹੀਂ, ਐਕਚੁਅਲੀ ਬਿਲਗਾ ਇਲਾਕਾ ਹੈ। I think she is doing for Bilga ਇਲਾਕਾ ਹੈ।
ਬਿਲਗਾ ਇਲਾਕਾ।
Because ਆਪਣੇ ਆਪਾਂ ਗੁਰੂ ਅਰਜਨ ਦੇਵ ਦੀ ਗੱਲ ਕਰ ਲਈਏ ਮੁੜ ਕੇ ਨਾ।
ਜੀ, ਹਾਂ।
Because ਗੁਰੂ ਅਰਜਨ ਦੇਵ ਦੀ ਕਿਹੜੀ ਆਪਾਂ ਮਨਾਉਂਦੇ ਆਂ ਬਰਾਤ।
ਠੀਕ ਹੈ।
ਮਨਾਉਂਦੇ ਆਪਾਂ ਉਹਦੀ ਐਨੀਵਰਸਰੀ ਸਾਰੀ ਦੁਨੀਆ ਮਨਾਉਂਦੇ ਆ, ਰਾਈਟ?
ਸਾਲ ਬਾਅਦ।
ਮੈਂ ਕਹਿੰਦਾ ਵੀ ਆਪਾਂ ਹੁਣ 10-15 ਸਾਲ ਹੋਣੇ ਆ। ਜੀ। ਉਦੋਂ ਮੈਨੂੰ 450 ਸਾਲ ਹੋਣੇ ਆ।
ਠੀਕ ਹੈ।
ਮੈਂ ਕਹਿੰਦਾ ਆਪਾਂ ਇਹ ਸਾਰੇ ਇਲਾਕੇ ਦੇ ਹੀ, ਕੱਲਾ ਬਿਲਗੇ ਨਹੀਂ, ਪਰ 45 ਪਿੰਡ ਵਾ। ਜੀ। ਉਹਦੇ 8 ਕਿਲੋਮੀਟਰ ਹਨ ਲਾਗੇ ਲਾਗੇ। ਆਪਾਂ ਦੱਸੀਏ ਵੀ ਗੋਇੰਦਵਾਲ ਤੋਂ ਲਾ ਲਓ।
ਠੀਕ ਹੈ, ਗੋਇੰਦਵਾਲ ਤੋਂ।
ਗੋਇੰਦਵਾਲ ਤੋਂ।
ਹਾਂਜੀ।
ਫਿਰ ਬਿਆਸ ਤੋਂ, ਉਹ ਤੋਂ ਲਾ ਲਓ, ਫਿਰ ਨੋਰਥ ਨਕੋਦਰ। ਜੀ। ਫਿਰ ਸ੍ਰੀ ਸ਼ੰਕਰ, ਫਿਰ ਉਹ ਰਸਤੇ ਦਾ ਆਪਾਂ ਸਾਰਾ ਪ੍ਰਮੋਟ ਕਰੀਏ ਏਰੀਏ ਦੀ।
ਜਿੰਨੇ ਵੀ ਰਸਤੇ ਵਿੱਚ ਪੈਂਦੇ। ਠੀਕ ਹੈ।
I think ਲੋਕਾਂ ਨੂੰ ਪਤਾ ਨਹੀਂ।
ਪਤਾ ਨਹੀਂ। ਸਹੀ ਗੱਲ ਹੈ ਤੁਹਾਡੀ।
ਸਾਰੇ ਜਾਂਦੇ ਆ, ਯਾਤਰਾ ਕਰਦੇ ਆ, ਜਾਵੋ, ਪਾਕਿਸਤਾਨ ਜਾਵੋ, ਆਗਰੇ ਜਾਂਦੇ ਆ, ਦਿੱਲੀ ਜਾਂਦੇ ਆ, ਬਟ ਆਪਾਂ ਨੂੰ ਅਪਰੀਸ਼ੀਏਟ ਨਹੀਂ ਵੀ ਆਪਣੀ ਹਿਸਟਰੀ ਕਿੰਨੀ ਆ।
ਹਿਸਟਰੀ ਕਿੰਨੀ ਆ।
ਆਪਣੇ ਪਿੰਡਾਂ ਦੀ ਹਿਸਟਰੀ ਕਿੰਨੀ ਆ। ਜੀ। ਆਹ ਯਾਤਰਾ ਕਰੋ।
ਇਹ ਦੱਸੋ ਸਾਡੇ ਸਰੋਤਿਆਂ ਨੂੰ ਵੀ ਯਾਤਰਾ ਕਿਵੇਂ, ਕਿੱਥੋਂ ਕਿੱਥੇ ਦੀ ਹੋਣੀ ਚਾਹੀਦੀ ਆ?
ਯਾਤਰਾ ਹੋ ਆਪਣੇ ਇਲਾਕੇ ਸਾਰੇ ਆਪਣੇ, ਬਿਲਗੇ ਦਾ ਪਤਾ ਹੀ ਆ। ਜੀ। ਬੌਸ ਸਾਹਿਬ 2-3 ਕਿਲੋਮੀਟਰ ਆ। ਜੀ। ਤੁਰ ਕੇ ਜਾ ਲਓ।
ਬਿਲਕੁਲ।
ਨੂਰ ਮਹਿਲ।
ਸਹੀ ਆ।
ਫਿਰ ਜੰਡਿਆਲਾ, ਬਟਾਲਾ, ਸਮਰਾਵਾਂ, ਰੁੜਕਾ।
ਬਿਲਕੁਲ।
ਹੈਂ? You know, Sakatpur, ਹੋਰ ਪ੍ਰਤਾਪਪੁਰੇ, ਹਰੀਪੁਰ, ਇਹ ਲਾਗੇ ਲਾਗੇ ਪਿੰਡ ਆ। ਇਹ ਹਿਸਟਰੀ ਬਹੁਤ ਆ। ਨੂਰ ਮਹਿਲ ਦੀ ਹਿਸਟਰੀ ਲੋਕਾਂ ਨੂੰ ਪਤਾ ਨਹੀਂ। ਅਗਰ ਰੋਡ ਆਪਾਂ ਇੱਥੇ ਬੈਠੇ ਆ, ਹਾਂ। ਹਾਂਜੀ। ਇਹ ਸ਼ੇਰ ਸ਼ਾਹ ਸੂਰੀ ਮਾਰਗ ਆ। ਸ਼ੇਰ ਸ਼ਾਹ ਸੂਰੀ ਮਾਰਗ ਕੌਣ ਆ?
ਬਿਲਕੁਲ, ਉਹ ਪਹਿਚਾਣ ਉਹਨਾਂ ਦੇ ਜਿਹੜੇ ਉਹ ਪਿੱਲਰ ਆ।
ਸ਼ੇਰ ਸ਼ਾਹ ਮੁਗਲ ਐਮਪਰਰ ਸੀ। ਬਿਲਕੁਲ। ਪਸ਼ਤੂ ਐਮਪਰਰ ਸੀ ਤੇ ਉਹ ਦੋ ਵਾਰੀ ਰਾਜ ਕੀਤਾ ਇੱਥੇ, ਅਕਬਰ ਦੇ ਟਾਈਮ ਤੇ, ਤੇ ਆਪਣੇ ਗੁਰੂ ਅਰਜਨ, ਗੁਰੂ ਸੀ। ਤੇ ਨੂਰ ਮਹਿਲ ਦੀ ਹਿਸਟਰੀ ਤਾਂ ਇੰਪੋਰਟੈਂਟ ਆ, ਕਿਲ੍ਹਾ ਆ।
ਕਿਲ੍ਹਾ ਹੈ।
ਵਰਲਡ ਹੈਰੀਟੇਜ ਆ।
ਬਿਲਕੁਲ, ਨੂਰ ਮਹਿਲ ਦੀ ਸਰਾਂ।
ਸਾਰੇ ਜਾਂਦੇ ਦੁਨੀਆ, ਆਪਣੇ ਨਹੀਂ, ਆਪਣੇ ਗੋਰੇ ਸਾਰੇ ਵਿਜ਼ਿਟ ਕਰਦੇ ਆਗਰਾ।
ਬਿਲਕੁਲ।
ਪਰ ਉਹਨਾਂ ਨੂੰ ਪਤਾ ਨਹੀਂ ਉਹ ਨੂਰ ਮਹਿਲ ਕਿਹਨੇ ਬਣਾਇਆ?
ਵੀ ਨੂਰ ਮਹਿਲ ਵੀ। ਹਾਂ।
ਉਹ ਬਣਾਇਆ ਜਹਾਂਗੀਰ ਨੇ। ਹਾਂ। ਉਹਦੇ ਮੁੰਡੇ ਸ਼ਾਹਜਹਾਂ ਨੇ ਬਣਾਇਆ ਤਾਜ ਮਹਿਲ।
ਜੀ।
ਹੈਂ? ਤੋ ਇਹ ਕਿਹੜਾ ਹਿਸਟਰੀ ਆ, ਕਿਹੜਾ ਰੋਡ, ਕਿਲ੍ਹਾ ਬਣਿਆ ਆ, ਇਹ ਯੂਨੈਸਕੋ ਹੈਰੀਟੇਜ ਆ। ਤੇ ਲਿੰਕ ਇਹ ਆ, ਉਹ ਪੰਜਵੇਂ ਪਾਤਸ਼ਾਹ ਨੂੰ ਆਰਡਰ, ਉਹਨੇ ਸ਼ਹੀਦ ਕਰਾਇਆ ਸੀ।
ਆਹ, ਹਿਸਟਰੀ ਜੁੜਦੀ ਆ।
ਪੰਜਵੇਂ ਪਾਤਸ਼ਾਹ ਨੂੰ 1606 ਵਿੱਚ, ਹਾਂਜੀ, ਸ਼ਹੀਦ ਕਰਾ ਕੇ ਉਹ ਤੋਂ ਬਾਅਦ 3 ਸਾਲ ਲੱਗੇ ਇਹ ਕਿਲ੍ਹੇ ਬਣਾਉਣ ਨੂੰ।
ਜੀ।
ਰਾਈਟ? ਇਹ ਲਿੰਕ ਆ।
ਆਪਸ ਵਿੱਚ।
ਤੇ ਹੋਰ ਕਿਹੜੀ ਗੁਰੂ ਅਰਜਨ ਦੇਵ ਦੀ ਬਰਾਤ ਹੈ ਨਾ, ਉਹ ਬਰਾਤ ਦੀ ਇਲਸਟ੍ਰੇਸ਼ਨ ਦੇਖੋ।
ਜੀ। ਸਹੀ ਆ।
ਇਲਸਟ੍ਰੇਸ਼ਨ ਕੀ ਆ? ਉਹਦੇ ਵਿੱਚ ਸਾਰੇ ਬੰਦੇ ਸੀ, ਹਿੰਦੂ, ਮੁਸਲਮਾਨ, ਸਾਰੇ ਸੀ ਵਿੱਚ।
ਜਿਹੜੀਆਂ ਉਸ ਵੇਲੇ ਕ੍ਰਿਸਚੀਅਨ, ਮਹਾਨ ਸ਼ਖਸੀਅਤਾਂ, ਰਹਿਬਰ।
ਸਾਰੇ ਸੀਗੇ। ਆਹੋ, ਚੌਥੇ ਗੁਰੂ ਵੀ ਨਾਲ ਹੀ ਸੀਗੇ।
ਜੀ।
ਹੈਂ? ਉਹਦੀ ਇਲਸਟ੍ਰੇਸ਼ਨ ਗੁਰਦੁਆਰੇ ਲੱਗੀ ਆ। ਉਹ ਸੀ multicultural, multi-faith, diversity.
ਬਰਾਤ।
ਬਿਲਕੁਲ।
ਇਹ ਨੰਬਰ 1 ਪ੍ਰਿੰਸੀਪਲ ਆ, ਇਹ ਨਹੀਂ ਕੋਈ ਗੱਲ ਕਰਦਾ।
ਜਿਹੜੀ ਗੱਲ ਕਰਨੀ ਚਾਹੀਦੀ ਆ।
ਉਹਦੀ ਬਰਾਤ ਹੀ ਦੇਖ ਲਓ।
ਆ ਵੀ ਉਹਨੂੰ ਮੰਨ ਲਓ ਬਾਚੋ ਵੀ ਉਹ ਕਿੰਨੇ
ਕਿੰਨੇ ਬੰਦੇ ਸਾਰੇ ਇਕੱਠੇ ਕੀਤੇ ਸੀ। ਸੋ ਆਪਾਂ ਗੁਰੂ ਅਰਜਨ ਦੇਖੀ ਆ, ਦੇਖੀ।
ਕਿੰਨੀ ਭਾਈਚਾਰਕ ਸਾਂਝ ਸੀ। ਹਾਂ, ਬਿਲਕੁਲ।
ਉਹਦੇ ਵਿੱਚ ਕਿ ਇਲਸਟ੍ਰੇਸ਼ਨ ਫੋਟੋ ਦਾ ਹੈ ਨਹੀਂ ਸੀ ਨਾ ਕੈਮਰੇ ਸੀ ਉਦੋਂ।
ਬਿਲਕੁਲ, ਹਾਂ।
ਲਿਸਨ ਤਾਂ ਬਣਾਈ ਆ।
ਪਰ ਦ੍ਰਿਸ਼ ਬਣਾਇਆ।
ਲਿਸਟ ਬਣਾਈ ਆ।
ਹਾਂ।
ਤੇ ਉਹ ਬਾਣੀ ਵੀ ਆਪਣੇ ਗੁਰਬਾਣੀ ਵਿੱਚ ਲਿਖੀ ਆ।
ਬਿਲਕੁਲ।
ਤੇ ਆਪ ਜਾਂਦੇ ਗੁਰਦੁਆਰੇ ਆਪਾਂ ਕਰਦੇ ਆ, ਸੁਖਮਨੀ ਸਾਹਿਬ ਕਰਦੇ ਆ, ਇਹਨਾਂ ਨੂੰ ਪਤਾ ਹੈ ਕਿਹਨੇ ਸੁਖਮਨੀ ਸਾਹਿਬ ਲਿਖਿਆ ਆ।
ਜੀ।
ਹੈਂ? ਫਿਰ ਮੈਂ ਕਹਿੰਦਾ ਵੀ ਨੰਬਰ 1 ਤਾਂ ਇਹ ਹੋ ਗਈ ਡਾਈਵਰਸਿਟੀ।
ਜੀ।
ਹੈਂ? ਫਿਰ ਕਿਹੜੀ ਦੂਸਰੀ ਚੀਜ਼ ਆ?
ਜੀ।
ਉਹ ਅਚੀਵਮੈਂਟ ਕੀਤਾ ਗੁਰੂ ਅਰਜਨ ਦੇਵ ਨੇ, 25 ਸਾਲ ਲੱਗੇ।
ਬਿਲਕੁਲ।
ਕਿਹੜਾ ਕੰਪਾਇਲ ਕੀਤੀ ਆ ਆਪਣੇ 15 ਭਗਤ, ਸ਼ੇਖ ਬਾਬਾ ਫਰੀਦ, ਕਬੀਰ, ਤੋਂ ਉਹਨੇ ਇਕੱਠਿਆਂ ਕਰਕੇ ਬਾਣੀਆਂ ਬੁਣੀਆਂ, ਰਾਈਟ?
ਗੁਰੂ ਗ੍ਰੰਥ ਸਾਹਿਬ ਦਾ।
ਫਿਰ ਗੁਰੂ ਨਾਨਕ ਦੀਆਂ, ਗੁਰੂ ਅੰਗਦ ਦੀਆਂ, ਗੁਰੂ ਅਮਰਦਾਸ ਦੀਆਂ, ਰਾਮਦਾਸ ਆਪਣੇ ਰਾਮਦਾਸ, ਉਹਨੇ ਇਕੱਠਿਆਂ ਕਰਕੇ 5894 ਆ ਸ਼ਬਦ।
ਬਿਲਕੁਲ।
5894 ਸ਼ਬਦ, 2216 ਪੰਜਵੇਂ ਪਾਤਸ਼ਾਹ ਦੇ ਆ।
ਸਹੀ।
It's the biggest achievement any ਦੁਨੀਆ ਵਿੱਚ।
ਵਰਲਡ ਵਿੱਚ।
ਵਰਲਡ ਵਿੱਚ।
ਵਿਸ਼ਵ ਵਿੱਚ।
ਆਪਾਂ we don't have to say ਆਪਾਂ ਕੌਣ ਇੰਡੀਅਨ ਹਾਂ।
ਜੀ।
ਸਾਰਿਆਂ ਨੂੰ ਹੋਣਾ ਚਾਹੀਦਾ। ਹੁਣ ਆਪਾਂ ਲੋਕੀ ਪ੍ਰੋਫਿਟ ਦਾ ਪਤਾ ਆ, ਕ੍ਰਿਸਮਸ ਲੋਕੀ ਮਨਾਉਂਦੇ ਆ, ਉੱਥੇ ਸਾਰੇ ਦੁਨੀਆ 'ਚ ਮਨਾਉਂਦੇ।
ਠੀਕ ਹੈ।
Not be Christian.
ਜੀ।
ਮਨਾਉਂਦੇ, ਪਤਾ ਤਾਂ ਹੈ।
ਬਿਲਕੁਲ।
ਈਸਟਰ ਮਨਾਉਂਦੇ ਆ।
ਬਿਲਕੁਲ ਸਹੀ ਗੱਲ ਹੈ।
ਪਰ ਮੇਰਾ ਮਤਲਬ ਲੋਕਾਂ ਨੂੰ ਪਤਾ ਕਾਹਦੇ ਨਹੀਂ ਇਹਦੇ ਬਾਰੇ।
ਠੀਕ ਹੈ।
ਸੋ ਇਹ ਫਿਰ ਜਿਹੜੀ ਸ਼ਹੀਦ ਦੀ ਗੱਲ ਆ ਗਈ ਆ।
ਜੀ।
ਉਹ ਕੀਤਾ ਪੰਜਵੇਂ ਪਾਤਸ਼ਾਹ ਨੇ।
ਬਿਲਕੁਲ।
ਇਹ ਗੁਰੂ ਜੰਗੀਏ ਨੇ, ਉਹ ਕਹਿੰਦਾ freedom of thought, expression, belief, faith and worship. ਪੰਜ ਚੀਜ਼ਾਂ ਇਹ ਰਾਈਟਸ ਆ, ਇਹ ਰੱਬ ਨੇ ਦਿੱਤੇ ਆ। ਮੈਂ ਨਹੀਂ ਦਿੰਦੇ ਸਰ।
ਖੋਹ ਨਹੀਂ ਸਕਦੇ ਤੁਸੀਂ ਸਾਡੇ ਤੋਂ। ਹਾਂ।
ਖੋਹ ਸਕਦੇ ਆ।
ਠੀਕ ਹੈ।
ਇਹ ਤੂੰ ਜੰਮੇ ਨਾ ਆ। ਜੀ। ਇਹ ਹੈਗੀ ਆ Declaration of Human Rights in UN 1949, ਇਹ ਵਿੱਚ ਪਾਇਆ।
ਪਾਇਆ ਉਹਦੇ ਵਿੱਚ।
ਤੇ ਆਪਣੀ ਕਨਸਟੀਟਿਊਸ਼ਨ ਪਾਇਆ ਇਹਨਾਂ ਨੇ।
ਆ ਦੇਖ ਲਓ, ਚੱਲਦੀ ਉਹੀ
ਉਹੀ ਚੀਜ਼ਾਂ ਪਾਈਆਂ। ਆਪਣੀ ਪਹਿਲੀ ਲਾਈਨ, ਆਪਣੀ ਪਹਿਲੀਆਂ ਦੋ ਤਿੰਨ ਲਾਈਨਾਂ ਪੜ੍ਹ ਲਓ।
ਜੀ।
ਇੰਡੀਅਨ ਕਨਸਟੀਟਿਊਸ਼ਨ ਚ।
ਸਹੀ।
ਉੱਥੇ ਲਿਖਿਆ ਆ।
ਠੀਕ ਹੈ।
ਗੁਰੂ ਅਰਜਨ ਦੇਵ ਕਿਹਾ।
ਜੋ ਗੁਰੂ ਅਰਜਨ ਦੇਵ ਜੀ ਕਹਿ ਗਏ।
ਹਾਂਜੀ।
ਤੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਆਪਣਾ ਇਹ ਸਵਾਲ ਹੈ ਕਿ ਤੁਸੀਂ ਕਿਹਾ ਵੀ ਛੱਪੜ ਜਿਹੜੇ ਖਤਮ ਹੋ ਜਾਣੇ ਆ।
ਹਾਂਜੀ।
ਤੇ ਤੁਸੀਂ ਕਿਹਾ ਸੀ ਵੀ ਬਿਮਾਰੀਆਂ ਖਤਮ ਹੋ ਜਾਣਗੀਆਂ ਜਾਂ ਘਟ ਜਾਣਗੀਆਂ?
ਘੱਟ ਤਾਂ ਹੋਈ ਜਾਣੀ, ਬਟ ਫਿਰ ਕਿਹੜਾ ਕਲੀਨਲੀਨੈਸ, ਹਾਈਜੀਨ, ਇਹਦਾ ਪਰਸਨਲ ਹੋ ਜਾਂਦਾ ਬੰਦਾ।
ਜੀ।
ਹੁਣ ਫਿਰ ਕਿਹੜੇ ਹਜੇ ਛੱਪੜ ਕਿਹੜੇ ਹੋਰ ਆਪਣੇ ਇੰਟਰਲੌਕ ਲਾਈਆਂ ਸੀ ਨੰਬਰ, ਉਹ ਹੁਣ ਆਪਣਾ ਪਾਸਾ ਆਹ ਸੂਰਜ ਰਾਈਜ਼ ਹੁੰਦਾ ਨਾ ਆਪਾਂ ਇਹਦਾ ਪਾਸਾ ਆਪਾਂ ਨਹੀਂ ਕੀਤਾ।
ਜੀ, ਚੜ੍ਹਦਾ ਸੂਰਜ। ਜੀ।
ਰੇਲਵੇ ਲਾਈਨ, ਬਿਲਗਾ ਰੇਲਵੇ 100 ਸਾਲ ਪੁਰਾਣਾ ਆ।
ਪੁਰਾਣਾ, ਹਾਂ ਜੀ।
ਹੈਂ?
ਜੀ।
ਸਿਵਲ ਹਸਪਤਾਲ 100 ਸਾਲ ਹੋ ਗਿਆ।
ਪੁਰਾਣਾ। ਪੁਰਾਣਾ, ਹਾਂ ਜੀ।
ਆਪਣਾ ਬੱਸ ਅੱਡਾ ਇੱਧਰ ਆ।
ਜੀ, ਸਹੀ ਆ।
ਇਸ ਦੀ ਐਂਟਰੈਂਸ ਟੂ ਬਿਲਗਾ।
ਮੇਨ ਬਿਲਗੇ ਦੀ। ਸਹੀ ਆ।
ਹੁਣ ਤੁਸੀਂ ਸਿੱਧੇ ਜਾਓ।
ਹਾਂਜੀ।
ਹੁਣ ਤੁਰੇ ਹੁਣ ਜਾਓ, ਇੱਕ ਸਿਵਲ ਹਸਪਤਾਲ, I can't call it hospital, sorry.
ਜੀ।
Building is terrible, okay?
ਠੀਕ ਹੈ।
Sir look after ਕੀਤੀ ਨਹੀਂ। ਕਦੋਂ ਬਣਿਆ ਸੀ ਨਾ, ਇਹ ਖੇਤਾਂ 'ਚ ਲੋਕੀ ਇਕੱਠੇ ਹੋ ਗਏ, ਪਾਰਟੀ ਕੀਤੀ, ਬਹੁਤ ਸੋਹਣੀ ਬਣ ਗਈ building.
ਹਾਂਜੀ।
I'm sorry, you can't call it a hospital.
ਸਹੀ ਗੱਲ ਹੈ।
Okay?
ਹਾਂ।
It Noor Mahal was under ਇਹਦੇ ਸੀਗੇ, ਦੋ ਭਰਾਵਾਂ ਨੇ ਰਨ ਕੀਤੀ ਸੀ। ਇੱਕ ਇੱਥੇ ਬਣਾਇਆ ਸੀ।
ਅੱਛਾ ਜੀ।
ਇੱਕ ਜੰਡਿਆਲੇ ਬਣਾਇਆ ਸੀ, ਇੱਕ ਮੁਕੰਦਪੁਰ। ਦੋ ਡਾਕਟਰ, ਬੋਰਡ ਲਿਖਿਆ ਹੈ, ਸਟੋਨ ਲਿਖਿਆ ਹੈ, ਗੁਰਦਿਆਲ ਸਿੰਘ ਐਂਡ ਅਮਰਿਕ ਸਿੰਘ, ਦੋ ਭਰਾ ਸੀ, ਇਹਨੇ ਤਿੰਨ ਰਨ ਕੀਤੇ ਸੀ ਉਹਨਾਂ ਨੇ।
ਅੱਛਾ ਜੀ।
1935 ਦੀ ਗੱਲ ਆ।
1935 ਚ। ਬਿਲਗਾ, ਨੂਰਮਹਿਲ ਤੇ ਮੁਕੰਦਪੁਰ।
ਤਿੰਨ ਨਹੀਂ, ਬਿਲਗਾ, ਜੰਡਿਆਲਾ ਐਂਡ ਮੁਕੰਦਪੁਰ ਸਿਵਲ ਹਸਪਤਾਲ ਸੀਗੇ।
ਬਿਲਗਾ, ਜੰਡਿਆਲਾ।
ਜੰਡਿਆਲਾ। ਨੂਰਮਹਿਲ ਆਪਣੇ ਕੰਟਰੋਲ ਸੀ।
ਅੱਛਾ ਅੱਛਾ।
ਇਹ ਪ੍ਰਾਇਮਰੀ ਸੈਂਟਰ ਸੀ, ਨੂਰਮਹਿਲ ਸੀ ਅੰਡਰ ਬਿਲਗਾ।
ਅੱਛਾ, ਬਿਲਗਾ, ਜੰਡਿਆਲਾ ਤੇ ਮੁਕੰਦਪੁਰ।
ਆਹ, ਤਿੰਨ। ਦੋ ਭਰਾ ਸੀ ਸਰਜਨਸ।
ਹੁਣ ਵੀ ਜਿਹੜੀ ਤਨਖਾਹ ਆ ਨੂਰਮਹਿਲ ਦੀ, ਉਹ ਇੱਥੋਂ ਬਣਦੀ ਆ।
ਹਾਂਜੀ। ਉਹੀ ਮੈਂ ਦੱਸਣ ਲੱਗਾ।
ਹਾਂਜੀ।
ਉਹ ਸੋ ਬਟ ਆਪਾਂ ਕੋਲ 100 ਸਾਲ ਗੋਰਿਆਂ ਚ ਆ ਗਏ ਹੋਏ ਨੂੰ।
ਬਿਲਕੁਲ।
ਸਾਡੇ ਕੋਲ ਬਿਲਡਿੰਗ ਨਹੀਂ ਸਾਹਮਣੇ ਬਿਲਡਿੰਗ ਹੈ।
ਆ ਮੰਨ ਲਓ ਉਹਨੂੰ ਹਿਸਟਰੀ ਨਹੀਂ ਸਾਂਭ ਹੋਈ।
ਨਹੀਂ, ਅਪਡੇਟ।
ਅਪਡੇਟ ਵੀ ਨਹੀਂ ਹੋਇਆ।
ਹਸਪੀਟਲ।
ਹਾਂ ਹਾਂ, ਮੈਂ ਇਹ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਆਪਣਾ ਅਗਲਾ ਸਵਾਲ ਚੈਰਿਟੀ ਦਾ ਹੋਣਾ। ਬਿਲਗੇ ਦੇ ਵਾਸੀ ਬਹੁਤ ਚੈਰਿਟੀ ਦੀ ਗੱਲ ਕਰਦੇ ਆ, ਪਰ ਜੇ ਦੇਖਿਆ ਜਾਵੇ ਤਾਂ ਮੈਂ ਵਿੱਚ ਇਹ ਇੱਕ ਗੱਲ ਕਰ ਲੈਣਾ ਕਿ ਬਿਲਗੇ ਦੇ ਲੋਕ ਜਿਹੜਾ ਬੜੀ ਵੱਡੀ ਆਬਾਦੀ ਆ, ਬੜਾ ਇੱਥੇ ਸਿਆਸਤ ਆ, ਬੜੀ ਮੰਨ ਲਓ ਸਿਆਸਤ ਪੋਜ਼ਿਟਿਵ ਜਿਹੜੀ ਚਾਹੀਦੀ ਵੀ ਆ ਸਮਾਜ ਲਈ, ਵੀ ਬਿਲਗੇ ਦੇ ਲੋਕਾਂ ਨੇ ਬਿਲਗਾ ਜਨਰਲ ਹਸਪਤਾਲ ਦੇ ਪੈਰਲਲ, ਮੰਨ ਲਓ ਬਰਾਬਰ, ਅਗਰ ਇਹਨੂੰ ਵੀ ਸੁਧਾਰਦੇ, ਇੱਥੇ ਵੀ ਫੈਸਿਲਿਟੀ ਹੁੰਦੀ ਤਾਂ ਕੰਪੈਰੀਜ਼ਨ ਹੁੰਦਾ ਵੀ ਲਓ ਵੀ ਅਸੀਂ ਮੰਨ ਲਓ ਇਹ ਹਸਪਤਾਲ ਨੂੰ ਸਾਂਭਿਆ। ਸਾਡੇ ਕੋਲ ਪਿਛਲੇ 20-25 ਸਾਲਾਂ 'ਚ ਇੱਥੇ ਐਕਸਰਾ ਮਸ਼ੀਨ ਜਿਹੜੀ ਆ ਉਹ ਅਵੇਲੇਬਲ ਨਹੀਂ ਹੋਈ, ਉਹਦੇ ਲਈ ਵਧੀਆ ਬਿਲਡਿੰਗ ਨਹੀਂ ਬਣੀ। ਹੋਰ ਵੀ ਬਹੁਤ ਸਾਰੇ ਸਵਾਲ ਆ। ਇਹ ਮੈਂ ਤੁਹਾਡੇ ਨਾਲ ਗੱਲ ਕਰਦਿਆਂ ਆਪਣੇ ਲੋਕਾਂ ਨੂੰ ਸਵਾਲ ਕਰਦਾ ਵੀ ਅਸੀਂ ਖੜੇ ਕਿੱਥੇ ਆ। ਅਸੀਂ ਮੰਨ ਲਓ ਟਿੱਪਣੀਆਂ ਜ਼ਿਆਦਾ ਕਰਦੇ ਆ, ਕੰਮ ਘੱਟ ਕਰਦੇ ਆ। ਤੇ ਮੈਨੂੰ ਹੁਣ ਤੁਸੀਂ ਦੱਸਣਾ ਕਿ ਬਿਮਾਰੀਆਂ ਘਟਣਗੀਆਂ?
ਨੰਬਰ 1, ਕਦੋਂ ਮੇਰੇ ਕੋਲ ਵੀਡੀਓ ਵੀ ਹੈ ਹਸਪੀਟਲ ਦੀ ਹੈ, 40-50 ਸਾਲ ਮੈਂ ਖਿੱਚੀ ਸੀ।
ਅੱਛਾ ਜੀ।
ਉਦੋਂ ਵੀ ਮੈਂ ਪਲਾਨ ਸੀ ਅਸੀਂ ਹਸਪੀਟਲ ਕਰਨਾ, ਉਹਦਾ ਮੈਂ ਇੰਟਰਸਟ ਕੀਤਾ ਸੀ।
ਅੱਛਾ ਜੀ।
ਇੰਟਰਸਟ ਸੀ ਮੇਰਾ, ਮੇਰੇ ਸੁਪਨੇ ਵੀ ਅਸੀਂ ਹਸਪੀਟਲ ਬਣਾਵਾਂਗੇ।
ਠੀਕ ਹੈ।
ਪਰ ਮੈਂ ਫਿਰ ਉਹ 30 ਸਾਲ ਦੀ ਗੱਲ ਸਟਾਰਟ ਕੀਤੀ ਸੀ ਹਸਪੀਟਲ ਦੀ। ਮੈਂ ਚਾਹੁੰਦਾ ਵੀ ਆਪਾਂ ਇਹਨੂੰ ਡਿਵੈਲਪ ਕਰੀਏ।
ਅੱਛਾ, ਇਹ ਵੀ ਤੁਹਾਡਾ ਮਨ ਦਾ ਸੁਪਨਾ?
ਪਹਿਲਾਂ ਇਹ ਸੀ ਮੇਰਾ ਪਲਾਨ ਸੀ, ਇਹਨੂੰ ਪੈਸੇ ਦਈਏ, ਬਿਲਡਿੰਗ ਬਣਾ ਦਈਏ ਸੋਹਣੀ।
ਅੱਛਾ ਜੀ। ਠੀਕ ਹੈ।
ਤੇ ਫਿਰ ਸਾਡੇ ਬੰਦੇ ਉਹ ਥੋੜੇ ਕਹਿੰਦੇ, ਨਹੀਂ, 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 ਇਹ ਰਹਿਣ ਦਿਓ, ਆਪਾਂ ਸੈਪਰੇਟ, ਫਿਰ ਜ਼ਮੀਨ ਦਾ ਤਾਂ ਉਹ ਬਣ ਗਿਆ। Anyway, ਕਿਹੜੀ ਚੈਰਿਟੀ ਵੀ ਹੁੰਦੀ ਹੈ ਨਾ,
ਜੀ।
ਚੈਰਿਟੀ ਹੋਈ ਉਸ ਫੰਡ ਤਾਂ ਹੋਣਾ ਚਾਹੀਦਾ ਕਿਸੇ ਪਾਸੋਂ, ਕੋਰਪਸ ਫੰਡ ਤਾਂ ਹੋਣਾ ਚਾਹੀਦਾ।
ਫੰਡ ਤਾਂ ਹੀ ਚੈਰਿਟੀ ਆ।
ਚੈਰਿਟੀ ਕਿੱਦਾਂ ਹੋ ਸਕਦੀ ਹੈ? ਹੈਂ? ਚੈਰਿਟੀ ਉਹਨਾਂ ਨੂੰ ਹੋਣੀ ਚਾਹੀਦੀ ਆ ਜਿਹੜੇ ਗਰੀਬ ਆ।
ਜਿਨ੍ਹਾਂ ਦੀ ਆਮਦਨ ਘੱਟ ਆ।
ਕਿਉਂ ਹੈ ਨਹੀਂ? ਹਨਾ? ਅਸੀਂ ਉਹਨਾਂ ਕੰਟਰੀਆਂ, ਉਹ ਇੰਗਲੈਂਡ ਵਿੱਚ ਵੀ, ਉਹਨਾਂ ਯੂਰਪ ਵਿੱਚ, ਉਹ ਵੀ ਟੈਕਸ ਪੇ ਕਰਦੇ ਆ, ਅਸੀਂ ਟੈਕਸ ਪੇ ਕਰਦੇ ਆ।
ਅੱਛਾ ਜੀ।
ਤਾਂ ਸਿਸਟਮ ਬਣ ਸਕਦਾ।
ਬਿਲਕੁਲ।
ਰਾਈਟ? ਉਹ ਬਣਾਈ ਸੀ ਫਾਰ ਪੂਅਰ ਪੀਪਲ, ਪਰ ਉੱਥੇ ਉਹ ਅਬਿਊਜ਼ ਹੁੰਦਾ ਕਿ ਉਹਨਾਂ ਕੋਲ ਪੈਸੇ ਜੇਬਾਂ ਵਿੱਚ ਨਾ, ਉਹ ਫ੍ਰੀ ਲੈਂਦੇ ਆ, ਫਿਰ ਪੰਗਾ ਪੈ ਗਿਆ।
ਹਾਂ। ਇਹ ਪੰਗਾ ਪੈ
ਹੁਣ ਪੰਗਾ ਉੱਧਰ ਪੈ ਗਿਆ ਸਾਰਿਆਂ ਨੂੰ।
ਅੱਛਾ ਜੀ।
ਉੱਥੇ ਨਹੀਂ ਅਫੋਰਡ ਕਰ ਸਕਦੇ, ਉੱਥੇ ਵੇਟਿੰਗ ਲਿਸਟ ਬਹੁਤ ਆ, ਅਪਾਇੰਟਮੈਂਟ ਵੀ ਨਹੀਂ ਮਿਲਦਾ ਉੱਥੇ ਡਾਕਟਰ ਦੇਖਣ ਲਈ।
ਅੱਛਾ ਜੀ।
ਇੰਗਲੈਂਡ ਵਿੱਚ।
ਇੱਦਾਂ ਦੇ ਹਾਲਾਤ ਬਣ ਗਏ।
ਯਾ।
ਜੀ।
ਲੋਕੀ ਜਿਹੜੇ ਵੱਡੇ ਵੱਡੇ ਉਹ ਟੈਕਸੀ ਵਾਲਾ ਪੇ ਕਰਦੇ ਆ, ਹਨਾ। ਸੋ ਇਹ ਜਿਹੜੇ ਸਿਸਟਮ ਆ, ਸਾਰੇ ਮੁਲਕਾਂ 'ਚ ਪ੍ਰੋਬਲਮ ਹੈਗੇ ਆ। ਇਨਸਾਨ ਹੀ ਇਨਸਾਨ, ਤੂੰ ਇੱਥੇ ਪੋਲੀਟੀਸ਼ੀਅਨ ਆ, ਉੱਥੇ ਪੋਲੀਟੀਸ਼ੀਅਨ ਆ, ਇੱਥੇ ਡਾਕਟਰ ਆ, ਉਹ ਇੱਥੇ ਬਿਜ਼ਨਸਮੈਨ, ਉੱਥੇ, ਪ੍ਰਿੰਸੀਪਲ ਤਾਂ ਸੇਮ ਹੀ ਆ।
ਬਿਲਕੁਲ।
ਇੱਕ ਗੱਲ ਹੈਗੀ ਆ।
ਜੀ।
ਸੋ ਚੈਰਿਟੀ ਦਾ ਮਤਲਬ ਕਿ ਕਹਿੰਦੇ ਆ ਫੰਡ, ਕੋਰਪਸ ਫੰਡ ਹੋਣਾ ਚਾਹੀਦਾ ਜ਼ਿਆਦਾ।
ਜੀ।
ਜਿਹੜੀ ਬਿਲਡਿੰਗ ਆ, ਕਿ ਇੱਕ ਸਾਡੇ ਐਕਸ-ਰੇ ਕਰਦੇ ਸੀ, ਪਤਾ ਸਾਡੇ ਕਾਫੀ ਫੈਸਿਲਿਟੀਆਂ ਉੱਥੇ।
ਜੀ।
ਲੋਕਾਂ ਨੂੰ ਪਤਾ ਹੀ ਨਹੀਂ।
ਨਹੀਂ ਪਤਾ।
They don't know. Knee replacement, hip replacement, Implants, free cataract ਹੋ ਰਹੇ ਆ, 5 ਲੱਖ ਸਾਡੇ 12 ਫੈਮਿਲੀ ਐਵਰੀ ਈਅਰ ਫ੍ਰੀ ਕੈਂਪ ਨਹੀਂ ਹੁੰਦੇ ਸੀ।
ਬਿਲਕੁਲ। ਜੀ।
ਪੇਸ਼ੈਂਟ ਜਾਵੋ, ਡਾਕਟਰ ਚੈੱਕ ਕਰੂਗਾ, ਅੱਖਾਂ ਚੈੱਕ ਕਰੂਗਾ, ਤੇ ਫਿਰ ਉਹ ਤੋਂ ਬਾਅਦ ਕੈਟਰੈਕਟ ਸਰਜਰੀ ਆ, ਉਹ ਵੀ ਟਾਈਮ ਦਿੰਦਾ, ਐਵਰੀ ਵੀਕ ਆ ਕੇ 8-9 ਫ੍ਰੀ ਆਪਰੇਸ਼ਨ ਕਰਦੇ ਆ ਅੱਖਾਂ ਦੇ।
ਜੀ।
ਫ੍ਰੀ ਆਪਰੇਸ਼ਨ, ਕੈਂਪ ਨੂੰ ਲੋੜ ਨਹੀਂ ਹੈਗੀ ਲੋਕਾਂ ਨੂੰ। ਸੋ ਇਹ ਕਿਹੜੀਆਂ ਗੱਲਾਂ ਆ, ਮੇਰਾ ਮਤਲਬ ਆਪਾਂ ਕਿਹੜੀ ਚੈਰਿਟੀ ਹੈ ਨਾ, ਚੈਰਿਟੀ ਲੋਕੀ ਕਿਹੜੇ ਕਹਿੰਦੇ ਫ੍ਰੀ ਕਰੋ ਦਵਾਈਆਂ, ਫੰਡ ਬਣਾਓ, ਸਾਡਾ ਹੈਗਾ ਟਾਰਗੇਟ, ਫੰਡ ਬਣਾਉਂਦੇ ਆ, ਬਟ ਇਹ ਟਾਈਮ ਲੱਗਦਾ।
ਜੀ। ਟਾਈਮ ਲੱਗਦਾ।
ਕੋਈ ਚੀਜ਼ਾਂ ਚਲਾਉਣ ਲਈ, ਡਾਕਟਰਾਂ ਦੀ ਫੀਸ।
ਕਈ ਵਾਰੀ ਇਹ ਵੀ ਡਾਕਟਰ ਸਾਹਿਬ ਹੁੰਦਾ ਵੀ ਦਾਨੀ ਸੱਜਣ ਜਿਹੜੇ ਜਿੰਨੇ ਤੁਸੀਂ ਚਾਹੁੰਦੇ ਹੋ, ਓਨੇ ਦਾਨੀ ਸੱਜਣ ਨਹੀਂ ਮਿਲਦੇ।
ਤੇ ਜਿਹਦੇ ਕਰਕੇ ਫੰਡਿੰਗ ਦੀ ਪ੍ਰੋਬਲਮ ਆਉਂਦੀ। ਤੇ ਡਾਕਟਰ ਸਾਹਿਬ, ਆਪਣਾ ਜਿਹੜਾ ਇਹ ਆਪਾਂ ਗੱਲਬਾਤ ਕਰ ਰਹੇ ਹਾਂ, ਇਸ ਵਾਰ ਆਪਾਂ ਨਾ ਇਹ ਐਪੀਸੋਡ ਕਰਾਂਗੇ ਤੇ ਪਹਿਲਾ ਐਪੀਸੋਡ ਦਾ ਜਿਹੜਾ ਆਪਣਾ ਸਮਾਂ ਜਿਹੜਾ ਖਤਮ ਹੋ ਗਿਆ ਤੇ ਹੁਣ ਆਪਾਂ ਨਵਾਂ ਐਪੀਸੋਡ ਜਿਹੜਾ ਆ ਉਹਦੇ ਲਈ ਸ਼ੁਰੂਆਤ ਕਰਦੇ ਹਾਂ।
ਓਕੇ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।